ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਜਿੱਥੇ ਲਗਾਤਾਰ ਅਸੀਂ ਗੱਲ ਕਰੀਏ ਜ਼ਮੀਨੀ ਵਿਵਾਦ ਦੀ, ਤਾਂ ਅਕਸਰ ਵੇਖਿਆ ਜਾ ਰਿਹਾ ਹੈ ਕਿ ਜ਼ਮੀਨ ਦੇ ਵਿ- ਹੋ ਰਹੇ ਵਿਵਾਦ ਨੂੰ ਲੈ ਕੇ ਕਈ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ। ਇੱਕ ਦੂਸਰੇ ਦਾ ਖੂਨ ਤੱਕ ਕਰ ਦਿੱਤਾ ਜਾਂਦਾ ਹੈ ਤੇ ਰਿਸ਼ਤੇ ਇੱਥੇ ਹੀ ਤਾਰ-ਤਾਰ ਹੁੰਦੇ ਹੋਏ ਨਜ਼ਰ ਆਉਂਦੇ ਨੇ। ਅ, ਨਾ ਹੀ ਤਾਂ ਪਿਓ ਨੂੰ ਪੁੱਤ ਦਾ ਲਿਹਾਜ਼ ਰਿਹਾ ਤੇ ਨਾ ਹੀ ਪੁੱਤ ਨੂੰ ਪਿਓ ਦਾ ਲਿਹਾਜ਼ ਰਿਹਾ, ਤੇ ਉੱਥੇ ਹੀ ਅਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ ਹੈ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ, ਘਰ ਦੇ ਕਬਜ਼ੇ ਨੂੰ ਲੈ ਕੇ, ਜਿੱਥੇ ਜ਼ਮੀਨ ਤੇ ਘਰ ਦੇ ਕਬਜ਼ੇ ਨੂੰ ਲੈ ਕੇ ਵੇਖਿਆ ਗਿਆ ਦੋ ਪੱਖਾਂ ਦੇ ਵਿੱਚ ਤਲਵਾਰਾਂ ਚੱਲ ਪੈਂਦੀਆਂ ਨੇ, ਜਿਸ ਤੋਂ ਬਾਅਦ ਮਾਹੌਲ ਕਾਫੀ ਗਰਮਾ ਜਾਂਦਾ ਹੈ। ਤੇ ਇੱਥੇ ਹੀ ਇਹ ਵੀ ਗੱਲ ਵੇਖੀ ਜਾਂਦੀ ਹੈ ਕਿ ਦੋਵੇਂ ਪੱਖ ਦੇ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਹਲਕਾ ਅਟਾਰੀ ਦੇ ਪਿੰਡ ਤੱਤਲ ਦੇ ਵਿੱਚ ਇਹ ਮਾਮਲਾ ਹੋਇਆ ਹੈ, ਜਿੱਥੇ ਦੋ ਪੱਖ ਜਿਹੜੇ ਨੇ ਆਪਸ ਦੇ ਵਿੱਚ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਅ, ਦੇਖਿਆ ਗਿਆ ਦੋਹਾਂ ਦੇ ਵਿੱਚ ਤਲਵਾਰਾਂ ਚੱਲਦੀਆਂ ਨੇ। ਉਸ ਤੋਂ ਬਾਅਦ ਦੋਵੇਂ ਜਿਹੜੇ ਧਿਰ ਨੇ ਉਹ ਜ਼ਖਮੀ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਦੇਖਿਆ ਗਿਆ ਪੁਲਿਸ ਉੱਥੇ ਪਹੁੰਚਦੀ ਹੈ ਤੇ ਦੋਹਾਂ ਨੂੰ ਸ਼ਾਂਤ ਕਰਾਇਆ ਜਾਂਦਾ ਹੈ। ਦੱਸਿਆ ਜਾ ਰਿਹਾ ਉੱਥੇ ਲੋਕਾਂ ਦੇ ਵੱਲੋਂ, ਉੱਥੇ ਜੋ ਇੱਕ ਮਹਿਲਾ ਮੌਜੂਦ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਜਿਹੜੇ ਅ, ਪਹਿਲਾਂ ਹੀ ਬਟਵਾਰਾ ਕਰ ਦਿੱਤਾ ਗਿਆ ਸੀ, ਪਰ ਅ, ਉਹਦੇ ਚਾਚਾ ਦੇ ਵੱਲੋਂ ਉੱਥੇ ਆ ਕੇ ਕਬਜ਼ਾ ਕਰ ਲਿੱਤਾ ਗਿਆ ਘਰ ਦੇ ਵਿੱਚ। ਉਹਨੂੰ ਜਦੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਪਹਿਲਾਂ ਉਸਨੇ ਕਿਹਾ ਕਿ ਇਸ ਦਾ ਪੈਸਾ ਅਸੀਂ ਦੇ ਦੇਵਾਂਗੇ, ਪਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਬਜ਼ਾ ਕਰ ਲਿੱਤਾ ਗਿਆ ਤਾਂ ਪੈਸੇ ਦੇਣ ਤੋਂ ਸਾਫ਼ ਇਨਕਾਰ ਦਾ- ਕਰ ਦਿੱਤਾ ਗਿਆ। ਤੇ ਜਦੋਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਤਲਵਾਰ ਤੱਕ ਉਹ ਚੁੱਕ ਲੈਂਦੇ ਨੇ, ਜਿਸ ਤੋਂ ਬਾਅਦ ਕਾਫੀ ਹੰਗਾਮਾ ਵੀ ਹੁੰਦਾ ਹੈ। ਪੁਲਿਸ ਨੇ ਉੱਥੇ ਮੌਕੇ ਤੇ ਪਹੁੰਚ ਕੇ ਗੱਲ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਗੰਭੀਰ ਸੱਟਾਂ ਉੱਥੇ ਦੋਵੇਂ ਧਿਰਾਂ ਨੂੰ ਲੱਗੀਆਂ ਨੇ। ਇਸ ਤੋਂ ਬਾਬਤ ਗੱਲਬਾਤ ਕਰਦੇ ਹਾਂ, ਹੋਰ ਵੀ ਕਈ ਪੱਖ ਜਿਹੜੇ ਸਾਹਮਣੇ ਆਏ ਨੇ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਭਾਵਨਾ ਸ਼ਰਮਾ।
ਕਿਹੜਾ ਪਿੰਡ ਹੈ?
ਪਿੰਡ ਤਤਲੀ।
ਕੀ ਗੱਲ ਕੀ ਹੋਈ ਸੀ?
ਗੱਲ ਮੇਰੇ ਸਹੁਰਿਆਂ ਦੇ ਪਹਿਲੇ ਮਕਾਨ ਦੀ ਚੱਲਣ ਦੀ ਸੀ। ਪਿਛਲੇ ਐਤਵਾਰ ਵੀ ਅਸੀਂ ਗਏ ਸੀ ਰਾਜੀਨਾਮਾ ਉਹਨਾਂ ਦੇ ਨਾਲ ਬਹਿ ਕੇ ਸਾਰਾ ਕਰਨ, ਪਰ ਉਹਨਾਂ ਨੇ ਉਸ ਟਾਈਮ 'ਤੇ ਸਾਡੀ ਕੋਈ ਗੱਲ ਨਹੀਂ ਸੁਣੀ। ਸਾਡੇ ਨਾਲ ਉਹਨਾਂ ਨੇ ਇੱਕ ਥਾਣੇਦਾਰ ਨੂੰ ਵਾ- ਆਪੇ ਰਿਪੋਰਟ ਦੇ ਕੇ ਰਾਜੀਨਾਮੇ ਵਾਸਤੇ ਅਗਲੇ ਹਫ਼ਤਾ ਪਾ ਦਿੱਤਾ। ਜਦੋਂ ਅਸੀਂ ਅਗਲੇ ਹਫ਼ਤੇ ਫੇਰ ਐਤਵਾਰ ਗਏ ਆ, ਸਰਪੰਚ ਦੀ ਉੱਥੇ ਹੁੰਦੇ ਹੀ ਸਾਡੇ ਨਾਲ ਉਹਨਾਂ ਨੇ ਹੱਥੋਂ ਪਾਈ ਹੋਏ ਆ, ਮੇਰੇ ਵਾਲ ਪੁੱਟੇ ਗਏ ਆ, ਮੇਰੀ ਇੱਜ਼ਤ ਨੂੰ ਪੈ ਗਏ ਆ, ਮੈਨੂੰ ਤਲਵਾਰ ਲੈ ਕੇ ਮੇਰੇ ਤਿੰਨੇ ਦਿਓਰ ਪਏ ਆ। ਮੇਰੇ ਹਸਬੈਂਡ ਮੈਨੂੰ ਛਡਾਉਂਦੇ ਸੀ, ਮੇਰੇ ਕੱਪੜੇ ਪਾੜੇ ਗਏ ਆ। ਉਹਨਾਂ ਦੀ ਜਿਹੜੀ ਮੇਰੀ ਚਾਚੀ ਸੱਸ, ਉਹਨਾਂ ਨੇ ਮੇਰੇ ਵਾਲ ਧੂਏ ਆ, ਮੈਨੂੰ ਅੰਦਰ ਧੂ ਕੇ ਲੈ ਕੇ ਚੱਲੇ ਸੀ ਮੇਰੀ ਇੱਜ਼ਤ ਲੁੱਟਣ ਨੂੰ, ਪਰ ਮੈਂ ਆਪਣੀ ਇੱਜ਼ਤ ਬਚਾ ਕੇ ਆਪਣੇ ਆਪ ਨੂੰ ਮੈਂ ਬਾਹਰ ਲਿਆਈ ਉਹਨਾਂ ਨੂੰ, ਪਰ ਉਹਨਾਂ ਨੇ ਮੇਰੇ ਬਹੁਤ ਡੰਡੇ ਮਾਰੇ। ਮੇਰੇ ਹਸਬੈਂਡ ਦੇ ਤਲਵਾਰ ਵੱਜੀ, ਉਹਨਾਂ ਦੇ ਸਿਰ 'ਤੇ ਵੀ ਸੱਟ ਲੱਗੀ, ਉਹਨਾਂ ਦੇ ਮੂੰਹ 'ਚ ਖੂਨ ਆਉਂਦਾ ਥੁੱਕ ਦੇ ਨਾਲ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਤਲਵਾਰਾਂ ਸੀ, ਦਾਤਰ ਸੀ ਤੇ ਰਫਲ ਸੀ। ਤੇ ਰਫਲ ਉਹਨਾਂ ਨੇ ਇਹ ਵੀ ਕਿਹਾ ਆ ਕਿ ਇਹਨਾਂ ਦੇ ਜਵਾਈ ਸਾਹਿਬ ਨੂੰ ਤੇ ਇਹਨਾਂ ਦੇ ਬੇਟੇ ਨੂੰ ਤੇ ਇਹਨਾਂ ਦੀ ਨੂੰਹ ਨੂੰ, ਤਿੰਨਾਂ ਨੂੰ ਗੋਲੀ ਮਾਰਨੀ ਆ।
ਤਾਂ ਅਸੀਂ ਆਪਣੀ ਜਾਨ ਬਚਾ ਕੇ ਉੱਥੋਂ ਪਤਾ ਨਹੀਂ ਕਿੱਦਾਂ ਆਏ ਹਾਂ। ਅਸੀਂ ਆਪਣੇ ਆਪ ਨੂੰ ਇਨਸਾਫ ਮੰਗਦੇ ਹਾਂ ਕਿ ਉਹਨਾਂ ਉੱਤੇ ਕਾਰਵਾਈ ਹੈ ਤੇ ਉਹਨਾਂ ਦੇ ਜੇ ਕੋਲ ਜਿਹੜੇ ਹਥਿਆਰ ਉਹ ਵੀ ਉਹਨਾਂ ਦੇ ਜ਼ਰਬ ਹੋਣ। ਅੱਜ ਉਹਨਾਂ ਨੂੰ ਸਾਨੂੰ ਉਹਨਾਂ ਨੇ ਧਮਕੀ ਦਿੱਤੀ, ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ, ਸਾਡੀ ਜਾਨ ਨੂੰ ਖਤਰਾ ਹੈਗਾ। ਮੇਰੀ ਸੱਸ, ਇਹਨਾਂ ਨੂੰ ਵੀ ਧੱਕਾ ਮਾਰਿਆ, ਇਹਨਾਂ ਦੇ ਵੀ ਸੱਟ ਲੱਗੀ। ਮੇਰੀ ਬੇਟੀ ਆ, ਮੇਰੀ ਬੇਟੀ ਵੀਡੀਓ ਬਣਾਉਂਦੀ ਸੀ, ਮੇਰੀ ਬੇਟੀ ਨੂੰ ਵੀਡੀਓ ਬਣਾਉਂਦੇ ਬਣਾਉਂਦੇ ਉਹਨਾਂ ਨੇ ਤਲਵਾਰ ਮਾਰੀ ਆ, ਉਹਦੇ ਲੱਕ 'ਤੇ ਸੱਟ ਲੱਗੀ, ਉਹਦੇ ਕੱਪੜੇ ਪਾੜਤੇ ਸਾਰੇ।
ਪਰ ਕੀ ਲੱਗਦਾ ਨਹੀਂ ਵੀ ਰਾਜੀਨਾਮਾ ਵਾਸਤੇ ਬੁਲਾਇਆ ਸੀ, ਹਮਲਾ ਕਰਨ ਵਾਸਤੇ?
ਨਹੀਂ, ਉਹਨਾਂ ਨੇ ਰਾਜੀਨਾਮਾ ਜੇ ਕਰਨਾ ਹੁੰਦਾ ਤਾਂ ਪਿਆਰ ਨਾਲ ਬਹਿ ਕੇ ਕਰਦੇ। ਉਹ ਸਿਰਫ ਸਾਨੂੰ ਕੁੱਟਣ ਮਾਰਨ ਦੀ ਤਾਰੇ ਵਿੱਚ ਆ ਗਏ ਸੀ। ਉਹਨਾਂ ਨੇ ਇੱਟਾਂ ਰੋੜੇ ਸਭ ਇਕੱਠੇ ਕੀਤੇ ਸੀ।
ਹੂੰ।
ਅਸੀਂ ਕੋਈ ਬੰਦੇ ਨਹੀਂ ਇੱਥੋਂ ਇਕੱਠੇ ਕਰਕੇ ਲਿਆਏ ਸੀ, ਸਿਰਫ ਵੈਸੇ ਗਏ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਇੱਥੇ ਅਸੀਂ ਕੋਈ ਗੱਲ ਨਹੀਂ ਕਰਨੀ।
ਅਸੀਂ ਖਾਲੀ ਹੱਥ ਗਏ ਹਾਂ।
ਅਸੀਂ ਫਿਰ ਥਾਣੇ ਗਏ ਹਾਂ, ਥਾਣੇ ਆਪਣੀ ਰਿਪੋਰਟ ਦੇ ਕੇ ਫਿਰ ਆਏ ਹਾਂ। ਅਸੀਂ ਆ ਕੇ ਸਿਰਫ ਖਲੋਤੇ ਹੀ ਹਾਂ ਤੇ ਉਹਨਾਂ ਨੇ ਸਾਨੂੰ ਹੱਥੋਂ ਪਾਈ ਕਰਨਾ ਸ਼ੁਰੂ ਕਰਤਾ।
ਇਸ ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਵਿੱਚ ਹੱਥੋਂ ਪਾਈ ਹੋ ਰਹੀ ਹੈ, ਵਾਲ ਉੱਚੇ ਜਾ ਰਹੇ ਆ।
ਹਾਂਜੀ, ਉਹ ਵੀਡੀਓ ਮੇਰੇ ਕੋਲ ਹੈਗੀ ਆ, ਮੈਂ ਸਾਰੀ ਰੱਖੀ ਆ ਆਪਣੀ ਵੀਡੀਓ। ਤੇ ਜਿੱਥੇ ਉਹਨਾਂ ਨੇ ਸਾਡੇ ਜੀਜਾ ਜੀ ਨੂੰ ਆ ਕੇ ਫਾਇਰ ਕਰਨ ਦਾ ਕਿਹਾ, ਗੋ ਬੰਦੂਕ ਕੱਢ ਕੇ ਲਿਆਏ, ਉਹ ਵੀ ਵੀਡੀਓ ਸਾਡੇ ਕੋਲ ਹੈਗੀ ਹੈ। ਸਾਨੂੰ ਇਨਸਾਫ ਦਿੱਤਾ ਜਾਵੇ। ਕੱਲ੍ਹ ਨੂੰ ਅਸੀਂ ਕਦੀ ਵੀ ਪਿੰਡ ਜਾਈਏ, ਇਹਨਾਂ ਵਰਗੇ ਸਾਨੂੰ ਕਿਤੇ ਰਾਹ 'ਚ ਗੋਲੀ ਮਾਰ ਦੇਣਾ। ਅਸੀਂ ਇਹਨਾਂ ਕੋਲ ਆਪਣੀ ਜਾਨ ਬਚਾਉਣਾ ਚਾਹੁੰਦੇ ਹਾਂ, ਅਸੀਂ ਖਤਰੇ ਵਿੱਚ ਹੈਗੇ ਹਾਂ।
ਠੀਕ ਹੈ।
ਹਾਂਜੀ, ਪਿਛਲੇ ਹਫ਼ਤੇ ਅਸੀਂ ਗਏ ਹਾਂ, ਇਹਨਾਂ ਦਰਖਾਸਤ ਲਿਖੀ ਨੀਲਮ ਰਾਣੀ ਧੱਤਲ।
ਆਪਣਾ ਨਾਮ ਦੱਸ ਕੇ ਪਹਿਲਾਂ। ਹਾਂ, ਕਿਹੜਾ ਪਿੰਡ ਹੈ? ਕੀ ਗੱਲ ਹੋਈ ਹੈ?
ਉੱਥੇ ਉਦੋਂ ਲੜਾਈ ਹੋਈ ਸੀ ਤੇ ਉਹਨਾਂ ਉਹ ਦਿਓਰ ਹੈ ਮੇਰਾ ਬਲਵਿੰਦਰ ਕੁਮਾਰ।
ਕਿਹਨਾਂ ਨਾਲ? ਹੂੰ, ਨਹੀਂ ਤੇ ਕਾਰਨ ਕੀ ਲੜਾਈ ਦਾ?
ਤੇ ਕਾਰਨ ਕੀ ਆ ਵੀ ਸਾਡੀ ਜਗ੍ਹਾ ਉਹਨਾਂ ਤਿੰਨਾਂ ਭਰਾਵਾਂ ਦੀ ਵੱਖਰੀ ਹਵੇਲੀ 'ਚ ਜਗ੍ਹਾ ਤੇ ਇਹ ਜਗ੍ਹਾ ਪੁਰਾਣੀ ਸਾਡੀ ਮਾਤਾ ਨੇ ਸਾਨੂੰ ਦਿੱਤੀ ਸੀ ਤੇ ਉਹ ਜਗ੍ਹਾ ਅਸੀਂ ਹੁਣ ਇਹਨਾਂ ਕੋਲ ਕਬਜ਼ਾ ਲੈਣ ਗਏ ਹਾਂ।
ਹੂੰ। ਹੂੰ। ਹੂੰ।
ਇਹਨਾਂ ਪਿਛਲੇ ਹਫ਼ਤੇ ਸਾਰਾ ਲਿਖ ਲਿਖਾ ਹੋਇਆ ਸੀ ਤੇ ਉਹਨਾਂ ਉਦੋਂ ਕਹਿ ਤਾ ਵੀ ਦੂਜੇ ਹਫ਼ਤੇ ਇਹਨਾਂ ਨੂੰ ਜਾਂ ਤਾਂ ਅਸੀਂ ਜਗ੍ਹਾ ਖਾਲੀ ਕਰ ਦਾਂਗੇ ਤੇ ਜਾਂ ਇਹਨਾਂ ਨੂੰ ਅਸੀਂ ਪੈਸੇ ਭਰ ਦਾਂਗੇ।
ਹੂੰ। ਹੂੰ। ਠੀਕ ਹੈ।
ਇਹਨਾਂ ਨਹੀਂ ਕੁਛ ਵੀ ਕੀਤਾ ਤੇ ਇਹਨਾਂ ਜਾਂਦਿਆਂ ਸਾਡੇ ਤੇ ਵਾਰ ਕੀਤੇ ਆ।
ਹੂੰ।
ਦੋ ਦੋ ਤਲਵਾਰਾਂ, ਦੋ ਦੋ ਡੰਡੇ ਫੜੇ ਇਹਨਾਂ, ਰਫਲ ਨਾਲ ਇੱਕ ਨੇ ਫੜੀ ਆ ਤੇ ਇੱਟਾਂ ਵੱਟੇ ਚਲਾਏ ਆ ਤੇ ਸਾਨੂੰ ਉੱਥੇ ਢਾਹ ਲਿਆ ਇੱਕ ਇੱਕ ਜਾਣੇ ਨੂੰ ਕਰਕੇ ਤੇ ਅਸੀਂ ਕੱਖ ਨਹੀਂ ਖੜਿਆ, ਖਾਲੀ ਹੱਥ ਗਏ ਆ।
ਹੂੰ।
ਤੇ ਜਿਹੜਾ ਇਹਨਾਂ ਜਾਂਦਿਆਂ ਸਾਡੇ ਤੇ ਵਾਰ ਕੀਤੇ ਆ।
ਕੱਪੜੇ ਕੁਪੜੇ ਵੀ ਪਾੜੇ ਗਏ ਕਿਸੇ ਦੇ?
ਹਾਂ, ਕੱਪੜੇ ਪਾੜੇ ਆ ਮੇਰੀ ਨੂੰਹ ਦੇ, ਮੇਰੀ ਪੋਤਰੀ ਦੇ, ਤੇ ਉਹਨਾਂ ਦੇ ਕੱਪੜੇ ਪਾੜ ਪੂੜ ਕੇ ਤੇ ਉਹਦੇ ਨਾਲ ਹੱਥੀਂ ਪਏ ਆ।
ਹੂੰ। ਕਿਸ ਤਰ੍ਹਾਂ ਉਹ ਜਾਨ ਬਚਾਈ ਆਪਣੀ?
ਹਾਂ, ਬੜੀ ਮੁਸ਼ਕਲ ਜਾਨ ਬਚਾਈ ਅਸੀਂ, ਸਾਨੂੰ ਕਿਸੇ ਨੇ ਛਡਾਇਆ ਤੱਕ ਵੀ ਨਹੀਂ ਲਾਗੇ ਹੈਗਾ ਪਿੰਡ ਦਿਆਂ ਨੇ।
ਹੂੰ। ਹੂੰ। ਹੂੰ।
ਤੇ
ਕੀ ਮੰਗ ਕਰਦੇ ਸਰਕਾਰ ਤੋਂ?
ਇਨਸਾਫ ਕੱਖ ਨਹੀਂ ਕਰਨ ਡਏ। ਉਹ ਆਂਦੇ ਮੰਨ ਕੇ ਵੀ ਮੁੱਕਰ ਗਿਆ। ਕੱਲ੍ਹ ਪਿਛਲੇ ਹਫ਼ਤੇ ਪੁਲਿਸ ਵਾਲੇ ਕੋਲ ਮੰਨਿਆ ਸੀ ਵੀ ਇਹਨਾਂ ਨੂੰ ਮੈਂ ਪੈਸੇ ਦਊਂਗਾ ਤੇ ਨਹੀਂ ਤੇ ਥਾਂ ਖਾਲੀ ਕਰ ਦੂੰਗਾ।
ਹੂੰ। ਹੂੰ।
ਇਹਨੇ ਉਹ ਵੀ ਨਹੀਂ ਕੀਤਾ ਤੇ ਜਾਂਦਿਆਂ ਹਮਲਾ ਕਰਤਾ ਕੱਲ੍ਹ ਸਾਡੇ ਤੇ।
ਹੂੰ। ਤੁਹਾਨੂੰ ਗਾਂਹ ਫਿਰ ਤਾਂ।
ਹਾਂਜੀ, ਤੇ ਉਹ ਅਸੀਂ ਥਾਂ ਦੇਣਾ ਨਹੀਂ, ਸਾਡਾ ਵਾ ਥਾਂ, ਅਸੀਂ ਇਹਨਾਂ ਨੂੰ ਪੈਸੇ ਦੇ ਚੁੱਕੇ ਹਾਂ।
ਕਹਿੰਦੇ ਜਿੱਥੇ ਮਰਜ਼ੀ ਜ਼ੋਰ ਲਾ ਲਓ, ਅਸੀਂ ਇਹ ਜਗ੍ਹਾ ਨਹੀਂ ਦੇਣੀ।
ਹੂੰ।
ਪੈਸਾ ਮੈਨੂੰ ਇੱਕ ਨਹੀਂ ਇਹਨੇ ਦਿੱਤਾ, ਇਹ ਸਭ ਝੂਠ ਮਾਰਦਾ
ਹੂੰ।
ਸਰਪੰਚ ਦੀ ਸ਼ੈਅ ਨਾਲ ਹੋਇਆ।
ਤੇ ਸਰਪੰਚ ਦੀ ਸ਼ਹਿ ਨਾਲ ਹੋਇਆ ਜੋ ਕੁਛ ਹੋਇਆ।
ਹੂੰ।
ਸਰਪੰਚ ਨੇ ਸੱਦਿਆ ਵੀ ਤੁਹਾਡਾ ਦੂਜੇ ਹਫ਼ਤੇ ਹੋਊਗਾ ਫੈਸਲਾ ਤਾਂ ਤੁਸੀਂ ਆ ਜਾਇਓ।
ਲੜਾਈ ਦਾ। ਹੂੰ।
ਇਹ ਵੀ ਉਹਨੇ ਆਖਿਆ ਵੀ ਇੱਟ ਵੱਟਾ ਤੇ ਸਭ ਕੁਛ ਡਾਂਗ ਸੋਟਾ ਚੱਲਣਾ ਹੈਂ, ਤੇ ਅਸੀਂ ਖਾਲੀ ਹੱਥ ਹੀ ਗਏ ਹਾਂ।
ਹੂੰ।
ਕਿੰਨਾ ਕੁ ਜਾਨੀ ਨੁਕਸਾਨ ਹੋਇਆ ਤੇਰਾ ਤੁਹਾਡਾ?
ਹਾਂਜੀ।
ਸੱਟਾਂ ਕਿੰਨੇ ਜਣੇ ਲੱਗੀਆਂ?
ਸੱਟਾਂ ਲੱਗੀਆਂ ਵਾ ਸਾਡੀ ਉਹ ਵਹੁਟੀ ਨੂੰ ਵੀ, ਕੁੜੀ ਨੂੰ ਵੀ, ਤੇ ਮੇਰੀਆਂ ਅਰਕਾਂ ਤੇ ਮੈਨੂੰ ਧੱਕੇ ਦਿੱਤੇ ਗਏ ਆ, ਨਾਲ ਮੇਰੇ ਗੋਡੇ ਛਿੱਲੇ ਗਏ ਆ।
ਹੂੰ।
ਹਾਂਜੀ।
ਤੇ ਬੇਟੀ।
ਮੇਰੇ ਤਲਵਾਰਾਂ ਤੇ ਮੁੰਡੇ ਦੇ ਸਿਰ 'ਚ ਰੋਬੜੇ ਪਏ ਆ, ਮੁੰਡੇ ਦੇ ਨਾਲ ਹੁਣ ਮੂੰਹ 'ਚੋਂ ਖੂਨ ਆਉਣ ਡਿਆ ਤੇ ਮੁੰਡੇ ਦੀਆਂ ਬਾਹਾਂ ਤੇ ਮ- ਮਾਰੀਆਂ ਇਹਨਾਂ ਤਲਵਾਰਾਂ।
ਹੂੰ। ਪੁਲਿਸ ਆਈ ਮੌਕੇ ਤੇ ਕੋਈ?
ਤੇ ਮੌਕੇ ਤੇ ਕੋਈ ਪੁਲਿਸ ਨਹੀਂ ਆਈ, ਕੋਈ ਪੁਲਿਸ ਪਰਚਾ ਨਹੀਂ ਲਿਖਣ ਡਈ, ਕੱਖ ਨਹੀਂ ਉਹਨਾਂ ਕੀਤਾ।
ਹੂੰ। ਹੂੰ।
ਇਹਨਾਂ ਦਾ ਆਪਸੀ ਪਰਿਵਾਰਕ ਮਸਲਾ ਤੇ ਜਗ੍ਹਾ ਨੂੰ ਲੈ ਕੇ ਝਗੜਾ ਹੋਇਆ।
ਹੂੰ।
ਪਿੰਡ ਦੇ ਵਿੱਚ ਰਿਹਾਇਸ਼ੀ ਜਗ੍ਹਾ ਥੋੜ੍ਹੀ ਜਿਹੀ ਚਾਰ ਪੰਜ ਮਰਲੇ ਨੂੰ ਲੈ ਕੇ ਜਗ੍ਹਾ ਹੋਇਆ ਤੇ ਦੋਵਾਂ ਪਾਰਟੀਆਂ ਦੇ ਸੱਟਾਂ ਲੱਗੀਆਂ ਤਾਂ ਵੀਰਵਾਰ ਦਾ ਟਾਈਮ ਦਿੱਤਾ ਗਿਆ ਰਾਜੀਨਾਮੇ ਵਾਸਤੇ।
ਹੂੰ।
ਜੋ ਵੀਰਵਾਰ ਜੋ ਵੇਖਦੇ ਕੀ ਤੱਥ ਨਿਕਲਦੇ ਸਾਹਮਣੇ, ਜੇ ਨਾ ਨਿਕਲਣਗੇ ਤਾਂ ਕਾਰਵਾਈ ਕਰਦਾ।